ਵੀ ਹਾਲਤ ਆ। ਸੋ ਆਹ ਦੇਖੋ, ਤਾਰਾਂ ਨਾਲ ਬੰਨ ਰੱਖੇ ਨੇ। ਸੋ ਆਹ ਦੇਖੋ, ਬੈਨਰ ਵੀ ਮਾੜੇ ਜਿਹੇ ਖਰਾਬ ਹੋਏ ਪਏ ਨੇ। ਦੇ ਚੌਲਾਂ ਦੇ ਰੰਗਤ ਦਿਖਾਈ ਆ ਮੈਂ ਤੁਹਾਨੂੰ, ਕੋਈ ਕਮੀ ਪੇਸ਼ੀ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ, ਪਰ ਮੈਨੂੰ ਕੋਈ ਕਮੀ ਨਹੀਂ ਲੱਗੀ ਸਰਦਾਰ ਜੀ, ਦਿਲ ਤੋਂ ਵਧੀਆ।
ਸਾਡੇ ਨਾਲ ਵੀ ਟਾਈਮ ਨਾ ਮਿਲੇ ਕਿ ਇਦਾਂ ਰੇੜੀ ਦੇ ਉੱਤੇ ਕਸਟਮਰਾਂ ਦੀ ਲਾਈਨ ਲੱਗੀ ਰਹੇ। ਤੇ ਬਾਬਾ ਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ 2 ਸਾਲ ਹੋ ਗਏ।
2 ਸਾਲ ਹੋ ਗਏ ਲਾਉਂਦੇ ਨੂੰ।
ਹੂੰ।
ਠੀਕ ਆ ਜੀ। ਪਹਿਲਾਂ ਕੀ ਕਰ
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ। ਅੰਕਲ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਂ ਸੁਖਦੇਵ ਸਿੰਘ।
ਸਤਿ ਸ਼੍ਰੀ ਅਕਾਲ ਅੰਕਲ ਜੀ। ਅੰਕਲ ਜੀ, ਕੀ ਕੀ ਵੇਚ ਰਹੇ ਹੋ ਤੁਸੀਂ?
ਕੜੀ ਚੌਲ, ਰਾਜਮਾ ਚੌਲ ਤੇ ਲੱਸੀ ਹੁੰਦੀ ਹੈ।
ਠੀਕ ਹੈ ਜੀ। ਲੱਸੀ ਹੁੰਦੀ ਹੈ ਤੇ ਕੜੀ ਚੌਲ ਹੁੰਦੀ ਹੈ ਤੇ ਰਾਜਮਾ ਚੌਲ ਹੁੰਦੇ ਨੇ। ਤੇ ਅੰਕਲ ਜੀ, ਕੀ ਕੀ ਰੇਟ ਆ ਤੇ ਮਾੜਾ ਜਿਹਾ ਦਿਖਾ ਦੋਗੇ ਜੀ?
ਹੂੰ। ਹਾਂ, ਦੇਖੋ ਆ ਚਾਵਲ।
ਆਹ ਆਪਣੇ ਚੌਲ ਨੇ ਜੀ। ਇਹ ਕਿਹੜੇ ਚੌਲ ਹੁੰਦੇ ਨੇ, ਇਹਨਾਂ ਦਾ ਨਾਂ ਕੀ ਹੈ ਜੀ?
ਇਹ ਬਾਸਮਤੀ।
ਇਹ ਬਾਸਮਤੀ ਚੌਲ। ਸੋ ਚੌਲਾਂ ਦੀ ਰੰਗਤ ਦੇਖ ਸਕਦੇ ਹੋ, ਜੀਰਾ ਰਾਈਸ ਨੇ ਨਾ ਇਹ, ਜੀਰਾ ਪਾਇਆ ਹੋਇਆ।
ਹੂੰ। ਹਾਂ ਜੀ, ਜੀਰਾ ਰਾਈਸ ਪਾਇਆ।
ਸੋ ਹਾਂਜੀ, ਦੇਖ ਸਕਦੇ ਹੋ ਘੈਂਟ ਬਣਾਏ ਹੋਏ ਨੇ ਅੰਕਲ ਜੀ ਨੇ।
ਹੂੰ, ਹਾਂਜੀ।
ਠੀਕ ਹੈ ਜੀ। ਸੋ ਅੰਕਲ ਜੀ, ਹੁਣ ਸਬਜ਼ੀ ਦਿਖਾਓ ਕਿਹੜੀ ਕਿਹੜੀ ਆਪਣੇ ਲਵੇ।
ਆ ਕੜੀ ਚਾਵਲ।
ਸੋ ਵਾਹ ਜੀ ਵਾਹ, ਪਕੌੜੇ ਤੁਸੀਂ ਦੇਖ ਸਕਦੇ ਹੋ ਉੱਪਰ ਤੈਰ ਰਹੇ ਨੇ, ਕਿੰਨੇ ਵਧੀਆ ਲੱਗ ਰਹੇ ਨੇ।
ਹਾਂਜੀ।
ਵਾਹ ਜੀ ਵਾਹ,
ਹੂੰ।
ਘਰ ਵਰਗਾ ਖਾਣਾ ਜਮਾਂ।
ਹਾਂਜੀ।
ਜਮਾ ਘਰ ਵਰਗਾ ਖਾਣਾ, ਕੋਈ ਢਿੱਡ ਨਹੀਂ ਦੁਖਦਾ, ਕੋਈ ਚੱਕਰ ਨਹੀਂ, ਮਾਂ ਦੇ ਹੱਥਾਂ ਵਾਂਗੂ ਸਬਜ਼ੀ ਰੋਟੀ ਸਾਰਾ ਕੁਝ ਮਿਲੂਗਾ।
ਹਾਂਜੀ। ਹੂੰ।
ਬਾਕੀ ਇਹ ਲੰਗਰ ਆ।
ਸੋ ਪਿਆਰੇ ਪਿਆਰੇ ਕੁੱਕਰ ਰੱਖੇ ਹੋਏ ਨੇ, ਵਧੀਆ ਜੀ।
ਹਾਂ, ਆ ਲੰਗਰ।
ਸੋ ਆਹ ਰੰਗਤ ਦੇਖ ਸਕਦੇ ਹੋ, ਵਾਹ ਯਾਰ, ਕਿਆ ਰਾਜਮਾ ਨੇ, ਨਜ਼ਾਰਾ ਆ ਗਿਆ।
ਆ
ਸੋ ਇਹ ਆ ਪੰਜਾਬੀ ਪੰਜਾਬੀਅਤ। ਸੋ ਆਪਾਂ ਆਹੀ ਕਹਿਣਾ ਚਾਹੁੰਦੇ ਹਾਂ, ਸਰਦਾਰ ਜੀ ਦੀ ਜ਼ਰੂਰ ਸਪੋਰਟ ਕਰੋ। ਸੋ ਅੰਕਲ ਜੀ, ਕੀ ਪ੍ਰਾਈਸ ਆ, ਮਤਲਬ ਇੱਕ ਪਲੇਟ ਦਾ ਕੀ ਰੇਟ ਆ ਕੜੀ ਚੌਲ ਦਾ ਜਾਂ ਰਾਜਮਾ ਚੌਲ ਦਾ?
30 ਰੁਪਏ, 30 ਰੁਪਏ।
ਸਿਰਫ 30 ਰੁਪਏ, ਇੰਨਾ ਸਸਤਾ ਵੇਚ ਰਹੇ ਹੋ ਅੰਕਲ ਜੀ?
ਹਾਂਜੀ। ਹਾਂਜੀ।
ਵਾਹ ਜੀ ਵਾਹ, ਇਹ ਪੰਜਾਬੀਆਂ ਦੇ ਦਿਲ ਵੱਡੇ ਹੁੰਦੇ ਨੇ ਨਾ ਜੀ।
ਆ 30 ਰੁਪਏ।
ਸੋ ਅੰਕਲ ਜੀ, ਕੰਮ ਕਿਵੇਂ ਚੱਲ ਰਿਹਾ, ਤੁਸੀਂ ਐਂ ਦੱਸੋ?
ਬਸ ਠੀਕ ਆ, ਮਾੜਾ ਮਾੜਾ ਚੱਲੀ ਜਾਂਦਾ।
ਨਹੀਂ ਮੰਦਾ ਚੱਲ ਰਿਹਾ ਕਿ ਵਧੀਆ ਸਪੋਰਟ ਕਰ ਰਹੇ ਨੇ ਆਪਣੇ ਪੰਜਾਬੀ ਵੀਰ ਤੁਹਾਡੇ?
ਨਹੀਂ, ਠੀਕ ਆ, ਭਲਾ ਚੱਲੀ ਜਾਂਦਾ।
ਕੀ ਹੈ, ਆਂਦੇ ਨੇ, ਬਣੀ ਜਾਂਦਾ ਇੱਕ ਦਿਨ ਦਾ 1000 500?
ਹਾਂਜੀ ਹਾਂਜੀ ਹਾਂਜੀ। ਹਾਂ, ਨਹੀਂ ਨਹੀਂ, 1500 ਘੱਟ ਬਣਦਾ ਨਾ, 200-250 ਬਣ ਜਾਂਦਾ।
ਕਿੰਨਾ ਬਣਦਾ? 200 250? 200 250। ਸੋ ਬਹੁਤ ਘੱਟ ਬਣ ਰਿਹਾ ਗਾ।
ਹੂੰ।
ਸਰਦਾਰ ਜੀ ਕੋਲ ਆਓ। ਅੰਕਲ ਜੀ, ਇਹ ਲੋਕੇਸ਼ਨ ਦਾ ਨਾਮ ਦੱਸੋ ਵੀ ਲੋਕਾਂ ਨੂੰ ਪਤਾ ਲੱਗੇ ਪੂਰੀ।
ਇਹ ਗਿੱਲ ਰੋਡ, ਗਿੱਲ ਰੋਡ।
ਗਿੱਲ ਰੋਡ ਤੇ ਗਿੱਲ ਰੋਡ ਪਾਣੀ ਵਾਲੀ ਟੈਂਕੀ ਦੇ ਕੋਲ ਸਰਦਾਰ ਜੀ ਕਾਰਟ ਲਾਉਂਦੇ ਨੇ।
ਹਾਂ, ਤੇ ਪਾਣੀ ਦੀ ਟੈਂਕੀ ਕੋਲ।
ਮਾੜਾ ਜਿਹਾ ਚੱਕਰ ਲਾ ਕੇ ਦਿਖਾ ਦਿਓ। ਸੋ ਸੈਟਅਪ ਦੱਸੋ। ਸੋ ਤੁਸੀਂ ਦੇਖ ਸਕਦੇ ਹੋ ਸਰਦਾਰ ਜੀ ਨੇ ਇੱਕ ਛਤਰੀ ਲਾਈ ਆ। ਸੋ ਤੁਸੀਂ ਇੱਧਰ ਕਾਰਟ ਦੀ ਹਾਲਤ ਦੇਖ ਸਕਦੇ ਹੋ, ਕਿੱਡੀ ਵਿਗੜੀ ਹੋਈ ਹਾਲਤ ਆ। ਸੋ ਆਹ ਦੇਖੋ, ਤਾਰਾਂ ਨਾਲ ਬੰਨ ਰੱਖੇ ਨੇ। ਸੋ ਆਹ ਦੇਖੋ, ਬੈਨਰ ਵੀ ਮਾੜੇ ਜਿਹੇ ਖਰਾਬ ਹੋਏ ਪਏ ਨੇ। ਸੋ ਯਾਰ ਪਲੀਜ਼, ਤੁਸੀਂ ਪੰਜਾਬੀ ਹੋ ਕੇ ਪੰਜਾਬੀਆਂ ਦਾ ਸਾਥ ਨਹੀਂ ਦੇ ਰਹੇ।
ਤੇ ਅੰਕਲ ਜੀ ਦੀ
ਗਲਤ ਆ। ਅੰਕਲ ਜੀ ਦੀ ਉਮਰ ਦੇਖੋ ਤੇ ਅੰਕਲ ਜੀ ਇੰਨਾ ਟੇਸਟੀ ਖਾਣਾ ਬਣਾ ਰਹੇ ਨੇ। ਸਬਜ਼ੀ ਦੇ ਚੌਲਾਂ ਦੇ ਰੰਗਤ ਦਿਖਾਈ ਆ ਮੈਂ ਤੁਹਾਨੂੰ, ਕੋਈ ਕਮੀ ਪੇਸ਼ੀ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ, ਪਰ ਮੈਨੂੰ ਕੋਈ ਕਮੀ ਨਹੀਂ ਲੱਗੀ। ਸਰਦਾਰ ਜੀ ਦਿਲ ਤੋਂ ਵਧੀਆ ਲੱਗੇ ਨੇ। ਸੋ ਸਪੋਰਟ ਕਰੋ ਤੁਸੀਂ ਇਹੋ ਜਿਹੇ ਬੰਦੇ ਨੂੰ ਯਾਰ। ਪੰਜਾਬੀ ਹੋ ਕੇ ਪੰਜਾਬੀਆਂ ਦੀ ਹੈਲਪ ਨਹੀਂ ਕਰਦੇ ਨਾ ਤਾਂ ਲਾਹਨਤ ਆ ਤੁਹਾਡੇ ਤੇ। ਜਾਂ ਵੀਡੀਓ ਦੇਖ ਰਹੇ ਨਾ, ਕਮੈਂਟਾਂ ਦੇ ਵਿੱਚ ਜ਼ਰੂਰ ਵਾਹਿਗੁਰੂ ਲਿਖਿਓ ਤੇ ਆ ਸਰਦਾਰ ਜੀ ਲਵੇ ਆਇਓ ਤੇ ਹੈਲਪ ਕਰਿਓ ਇਹਨਾਂ ਦੀ ਜਿੰਨੀ ਹੋ ਸਕੇ। ਕੋਈ 30 ਰੁਪਏ 'ਚ ਲੰਗਰ ਹੀ ਲਾਇਆ ਹੋਇਆ।
30 ਰੁਪਏ ਚ ਲੰਗਰ ਹੀ ਲਾਇਆ ਹੋਇਆ ਬਾਬਾ ਜੀ।
ਸਹੀ ਗੱਲ ਕਹੀ ਆ ਬਾਈ ਨੇ, ਮੇਰੇ ਵੱਡੇ ਭਾਈ ਨੇ ਬਹੁਤ ਵਧੀਆ ਗੱਲ ਕਹੀ। 30 ਰੁਪਏ 'ਚ, 30 ਰੁਪਏ 'ਚ ਯਾਰ ਕੌਣ ਕੀ ਖਵਾਉਂਦਾ ਕੜੀ ਚਾਵਲ, ਕੁਛ ਨਹੀਂ, ਭੁੱਲ ਜਾਓ।
ਇੰਨਾ ਸਸਤਾ ਅੱਜ ਦੇ ਟਾਈਮ 'ਚ ਕੋਈ ਨਹੀਂ ਦਿੰਦਾ ਜੀ।
ਇਹ ਸਰਦਾਰ ਬੰਦੇ ਹੀ ਕਰ ਸਕਦੇ ਨੇ, ਪੰਜਾਬੀ ਕਰ ਸਕਦੇ ਨੇ। ਸੋ ਜਿਵੇਂ ਵੀ ਆ ਸਫਾਈ ਰੱਖੀ ਹੋਈ ਆ ਪੂਰੀ, ਐ ਨਹੀਂ ਹੈਗਾ ਵੀ ਰੇਹੜੀ ਦੀ ਹਾਲਤ ਕੰਡਮ ਆ ਤਾਂ ਸਫਾਈ ਨਹੀਂ, ਸਫਾਈ ਪੂਰੀ ਰੱਖੀ ਹੋਈ ਆ ਜਿੰਨਾ ਕੁ ਹੋ ਸਕਦਾ ਗਾ, ਹਨਾ।
ਬਹੁਤ ਸਫਾਈ ਪੂਰੀ ਹੈ ਜੀ, ਸਾਫ ਸਫਾਈ।
ਸੋ ਏਜ ਵੀ ਤੁਸੀਂ ਦੇਖ ਸਕਦੇ ਹੋ। ਸੋ ਹੁਣ ਮੈਂ ਕੀ ਕਹਿਣਾ ਚਾਹਾਂ, ਬਾਕੀ ਤੁਹਾਨੂੰ ਆਪ ਹੀ ਪਤਾ ਗਾ, ਹਨਾ। ਸੋ ਅਸੀਂ ਦੇਖਦੇ ਹਾਂ, ਸਰਦਾਰ ਜੀ ਨਾਲ ਗੱਲਬਾਤ ਕਰਦੇ ਹਾਂ। ਸੋ ਹੁਣ ਬਾਕੀ ਦੋ ਚਾਰ ਸ਼ਬਦ ਮੇਰੇ ਵੱਡੇ ਭਾਈ ਬੋਲਣਗੇ, ਦਿਖਾਉਂਦੇ ਹਾਂ।
ਤੋ ਤੁਸੀਂ ਦੇਖ ਸਕਦੇ ਹੋ ਅੰਕਲ ਜੀ ਨੇ 30 ਰੁਪਏ ਦਾ ਕੜੀ ਚੌਲ ਲਾਇਆ ਜੀ। ਕੜੀ ਚੌਲ ਤੁਸੀਂ ਦੇਖ ਸਕਦੇ ਹੋ 30 ਰੁਪਏ 'ਚ। ਅੱਜ ਦੇ ਟਾਈਮ ਦੇ ਵਿੱਚ ਇੱਕ ਭੁੱਖੇ ਬੰਦੇ ਦਾ ਪੇਟ ਭਰਨਾ ਅੱਜ ਦੇ ਟਾਈਮ 'ਚ ਬਹੁਤ ਮੁਸ਼ਕਿਲ ਆ। ਘੱਟ ਤੋਂ ਘੱਟ 100 ਰੁਪਏ ਦਾ ਜੀ ਖਾਣਾ ਮਿਲਦਾ ਬਾਹਰ, ਤੇ ਅੰਕਲ ਜੀ 30 ਰੁਪਏ 'ਚ। ਇਹ ਸਿਰਫ ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਇਹ ਸੇਵਾ ਹੀ ਕਰ ਰਹੇ ਨੇ ਜੀ। ਤੇ ਆਪਣੇ ਪੰਜਾਬੀਆਂ ਨੂੰ ਯਾਰ ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਹੈ ਕਿ ਆਪਣੇ ਬਜ਼ੁਰਗ ਜਿਹੜੇ ਨੇ ਉਹ ਰੇਹੜੀਆਂ ਲਾਈਆਂ ਹੋਈਆਂ ਨੇ ਤੇ ਉਹਨਾਂ ਦੀ ਸਪੋਰਟ ਨਹੀਂ ਕਰ ਰਹੇ। ਜੇ ਆਪਾਂ ਨਹੀਂ ਸਪੋਰਟ ਕਰਾਂਗੇ ਤਾਂ ਹੁਣ ਕੌਣ ਕਰੂ? ਤੇ ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਬਾਬਾ ਜੀ ਦੀ ਸਪੋਰਟ ਕਰਨ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਕਮੈਂਟ ਕਰੋ ਤੇ ਲਾਈਕ ਕਰੋ ਯਾਰ, ਕਿ ਜੋ ਕਿ ਬਾਬਾ ਜੀ ਦੀ ਕਾਰਟ ਤੇ ਭੀੜ ਲੱਗੀ ਰਹੇ, ਕਿ ਬਾਬਾ ਜੀ ਨੂੰ ਟਾਈਮ ਨਾ ਮਿਲੇ ਕਿ ਹਾਂ ਜੀ ਗੱਲ ਕਰਨਾ ਤਾਂ ਸਾਡੇ ਨਾਲ ਵੀ ਟਾਈਮ ਨਾ ਮਿਲੇ, ਕਿ ਇਦਾਂ ਰੇਹੜੀ ਦੇ ਉੱਤੇ ਕਸਟਮਰਾਂ ਦੀ ਲਾਈਨ ਲੱਗੀ ਰਹੇ। ਤੇ ਬਾਬਾ ਜੀ ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਹੁਣ 2 ਸਾਲ ਹੋ ਗਏ।
2 ਸਾਲ ਹੋ ਗਏ ਲਾਉਂਦੇ ਨੂੰ।
ਹੂੰ।
ਠੀਕ ਆ ਜੀ। ਪਹਿਲਾਂ ਕੀ ਕਰਦੇ ਸੀ ਜੀ?
ਪਹਿਲਾਂ ਫੈਕਟਰੀ ਲੱਗਿਆ ਸੀ।
ਫੈਕਟਰੀ 'ਚ ਲੱਗੇ ਸੀ। 2 ਸਾਲ ਤੋਂ ਆਪਣਾ ਕੰਮ ਕੀਤਾ ਜੀ।
ਹੂੰ। ਹਾਂ।
ਠੀਕ ਆ ਜੀ। ਤੇ ਤੁਸੀਂ ਹੁਣ ਦੇਖ ਸਕਦੇ ਹੋ ਬਾਬਾ ਜੀ ਨੂੰ 2 ਸਾਲ ਹੋ ਗਏ ਨੇ ਜੀ। ਤੇ ਤੁਸੀਂ ਕਾਰਟ ਦੀ ਹਾਲਾਤ ਦੇਖ ਸਕਦੇ ਹੋ।
ਨਹੀਂ, ਇਹ ਤਾਂ ਹੁਣ ਖਰਾਬ ਹੋ ਗਈ, ਅਸੀਂ ਕਰਾਉਣੀ ਠੀਕ ਹੈ।
ਨਾ ਨਾ ਕੋਈ ਨਾ ਬਾਬਾ ਜੀ, ਆਪਣੇ ਪੰਜਾਬੀ ਆਪਣੇ ਨਾਲ ਨੇ। ਬਾਕੀ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਆਪਣਾ ਕਾਰਟ ਤੋਂ ਕਾਰਟ ਨਾ ਦੇਖੋ, ਆਪਣੇ ਦਿਲ ਦੇਖੋ, ਦਿਲ ਵੱਡੇ ਹੋਣੇ ਚਾਹੀਦੇ ਨੇ।
ਹਾਂ। ਹਾਂ, ਉਹ ਤਾਂ। ਹੂੰ।
ਕਾਰਟ 'ਚ ਕੀ ਰੱਖਿਆ ਜੀ? ਠੀਕ ਹੈ ਜੀ, ਆਪਣੇ ਦਿਲ ਵਧੀਆ ਨੇ ਤੇ ਬਾਬਾ ਦੀਪ ਸਿੰਘ ਜੀ ਕਿਰਪਾ ਕਰਨਗੇ।
ਬਸ ਬਸ।
ਬਸ ਇਦਾਂ ਹੀ ਲੰਗਰ ਲਵਾਈ ਰੱਖਣ ਤੇ ਲੰਗਰ ਤੇ ਭੀੜ ਲੱਗੀ ਰਹੇ 24 ਘੰਟੇ। ਤੇ ਤੁਸੀਂ ਸਪੋਰਟ ਕਰੋ ਤੇ ਵੀਡੀਓ ਨੂੰ ਯਾਰ ਸ਼ੇਅਰ ਕਰਨਾ। ਜੇ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜਿਹਦੇ ਨਾਲ ਕਿ ਅੰਕਲ ਜੀ ਦੀ ਸਪੋਰਟ ਹੋ ਸਕੇ। ਤੁਸੀਂ ਘਰ ਬੈਠੇ ਇੱਕ ਵੀਡੀਓ ਸ਼ੇਅਰ ਕਰਨ ਨਾਲ ਹੀ ਅੰਕਲ ਜੀ ਦੀ ਸਪੋਰਟ ਕਰ ਸਕਦੇ ਹੋ। ਜੇ ਤੁਸੀਂ ਨਹੀਂ ਖਾਣ ਆ ਸਕਦੇ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਯਾਰ, ਤੇ ਜੋ ਕਿ ਬਾਬਾ ਜੀ ਕੋਲ ਲੁਧਿਆਣੇ ਦੇ ਜਿਹੜੇ ਲੋਕ ਦੇਖ ਰਹੇ ਨੇ ਉਹ ਬਾਬਾ ਜੀ ਕੋਲ ਪਹੁੰਚਣ। ਜੋ ਵੀ ਇੱਥੇ ਕੰਮ ਕਰਦੇ ਨੇ, ਜੌਬ ਕਰਦੇ ਨੇ, ਉਹ ਇੱਥੇ ਆ ਕੇ ਬਾਬਾ ਜੀ ਕੋਲ ਖਾਣਾ ਖਾਣ ਤੇ ਖਾਣਾ ਬਹੁਤ ਟੇਸਟੀ ਆ। ਠੀਕ ਆ ਜੀ, ਇੱਕ ਵਾਰੀ ਜ਼ਰੂਰ ਪਹੁੰਚੋ। ਤੇ ਚੰਗਾ ਬਾਬਾ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਸਾਨੂੰ ਟਾਈਮ ਦੇਣ ਲਈ, ਬਹੁਤ ਬਹੁਤ ਤੁਹਾਡਾ।
ਯਾਰ ਹੂੰ।
ਬਾਬਾ ਜੀ ਕਿਰਪਾ ਕਰਨਗੇ, ਬਾਬਾ ਦੀਪ ਸਿੰਘ ਜੀ ਜ਼ਰੂਰ, ਟੈਨਸ਼ਨ ਨਾ ਲਿਓ।
ਠੀਕ ਹੈ ਜੀ, ਹਾਂਜੀ। ਹਾਂ, ਚਲੋ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਵਾਹਿਗੁਰੂ।
ਓਕੇ ਜੀ। ਤੇ ਬਾਬਾ ਜੀ ਨੇ 10 ਰੁਪਏ ਦਾ ਗਲਾਸ ਲੱਸੀ ਦਾ ਤੁਸੀਂ ਨਾਲ ਕੜੀ ਚੌਲ ਦੇ ਜਾਂ ਰਾਜਮਾ ਚੌਲ ਦੇ ਨਾਲ ਲੈ ਸਕਦੇ ਹੋ।
ਸੋ ਆਹ ਸਿਰਫ 20 ਰੁਪਿਆਂ ਦੇ ਵਿੱਚ 2 ਗਲਾਸ ਲੱਸੀ ਦੇ ਦਿੱਤੇ, ਚਾਟੀ ਦੀ ਲੱਸੀ ਸੀਗੀ, ਬਹੁਤ ਟੇਸਟੀ।
ਹਾਂ ਜੀ।
ਮੈਂ ਕਹਿੰਦਾ ਯਾਰ ਕੋਲਡ ਡਰਿੰਕ ਤੋਂ ਵੀ ਇਹ ਬੇਕਾਰ ਚੀਜ਼ਾਂ ਨੇ, ਅਸਲੀ ਚੀਜ਼ ਆਹੀ ਆ ਪੰਜਾਬੀ ਦੀ ਆਣ ਬਾਣ ਸ਼ਾਨ। ਪੂਰੇ ਇੰਡੀਆ 'ਚ ਪੰਜਾਬ ਲੱਸੀ ਕਰਕੇ ਜਾਣਿਆ ਜਾਂਦਾ, ਤੁਹਾਨੂੰ ਪਤਾ ਹੈਗਾ। ਸੋ ਸਰਦਾਰ ਜੀ ਸਮਾਈਲ ਦੇਖ ਕੇ ਅਸੀਂ ਲੱਸੀ ਪੀਤੀ, ਬਾਬਾ ਜੀ ਨੇ ਜ਼ਬਰਦਸਤੀ ਲੱਸੀ ਪਿਆਤੀ, ਲੱਸੀ ਵਾਕਈ ਬਹੁਤ ਘੈਂਟ ਲੱਗੀ, ਹਨਾ ਬਾਬਾ ਜੀ?
ਹਾਂਜੀ, ਪੀੜਾ ਰਹਿਣ ਦੋ।
ਨਜ਼ਾਰਾ ਆ ਗਿਆ। ਆ ਲਓ। ਨਹੀਂ ਨਹੀਂ,
ਨਾ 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 ਨਾ, ਲਓ ਲਓ ਜੀ ਬਾਬਾ ਜੀ ਪੈਸੇ
ਨਹੀਂ ਨਹੀਂ ਨਹੀਂ।
ਲੋਕ ਤਾਂ ਹੀ ਆਣਗੇ ਹੀ ਵੀ ਇੰਨੀ ਇੰਨੀ ਸਸਤੀ ਚੀਜ਼ ਖਵਾ ਰਹੇ ਨੇ, ਤੁਸੀਂ ਤਾਂ ਹੀ ਆਓਗੇ ਨਾ? ਸਹੀ ਦੱਸਿਓ, ਤਾਂ ਹੀ ਆਓਗੇ ਨਾ ਤੁਸੀਂ?
ਹਾਂ ਜੀ, ਤਾਂ ਹੀ ਆਵਾਂ ਜੀ, ਪੈਸੇ ਲਓ ਬਾਬਾ।
ਆ ਲਓ, ਆਹ ਦੇਖੋ ਸਿਰਫ 20 ਰੁਪਏ ਚ। ਨਹੀਂ ਨਹੀਂ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡਾ ਦਿਲ ਹੀ ਐਡਾ ਵੱਡਾ ਗਾ, ਨਜ਼ਾਰਾ ਆ ਗਿਆ।
ਹਾਂ, ਤੁਹਾਨੇ ਟਾਈਮ ਦਿੱਤਾ ਸਾਨੂੰ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ। ਸੋ ਸਤਿ ਸ੍ਰੀ ਅਕਾਲ ਬੁਲਾ ਦਿਓ ਜੀ। ਸਤਿ ਸ੍ਰੀ ਅਕਾਲ। ਇੱਕ ਵਾਰੀ ਜ਼ਰੂਰ ਆਓ ਯਾਰ ਪਲੀਜ਼, ਦਿਲੋਂ ਕਹਿ ਰਿਹਾ ਗਾ, ਇੱਕ ਵਾਰੀ ਜ਼ਰੂਰ ਮੌਕਾ ਦਿਓ ਸਰਦਾਰ ਜੀ ਨੂੰ ਇਹਦੀ ਹੱਸੀ ਤੇ, ਠੀਕ ਆ? ਨਾ ਜਾਈਓ, ਅੰਦਰ ਦਰਦ ਬਹੁਤ ਹੁੰਦੇ ਨੇ ਪੰਜਾਬੀ ਦੇ। ਠੀਕ ਹੈ ਬਾਬਾ ਜੀ, ਠੀਕ ਹੈ, ਸਤਿ ਸ੍ਰੀ ਅਕਾਲ। ਠੀਕ ਹੈ ਜੀ, ਓਕੇ। ਸੋ ਸਤਿ ਸ੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਲੁਧਿਆਣਾ ਸ਼ਹਿਰ ਦੇ ਵਿੱਚ, ਜਿੱਥੇ ਕਿ ਜਲ ਸੇਵਾ ਲਾਈ ਹੋਈ ਆ ਭਾਈ ਕਨ੍ਹਈਆ ਜੀ ਨਿਸ਼ਕਾਮ ਸੇਵਾ ਸੁਸਾਇਟੀ। ਸੋ ਬਹੁਤ ਸੋਹਣਾ ਕੰਮ ਕਰ ਰਹੇ ਨੇ ਵੀਰ ਜੀ। ਸੋ ਪੰਜਾਬੀ ਤੇ ਪੰਜਾਬੀ ਹੋਣ ਤੇ ਮਾਣ ਆ ਸਾਨੂੰ ਭਾਈ ਕਨ੍ਹਈਆ ਜੀ, ਜਿਹੜੇ ਕਿ ਜੰਗ ਦੇ ਵਿੱਚ ਦੁਸ਼ਮਣਾਂ ਨੂੰ ਵੀ ਪਾਣੀ ਪਿਆਉਂਦੇ ਰਹੇ ਨੇ, ਜਲ ਦੀ ਸੇਵਾ ਕਰਾਉਂਦੇ ਰਹੇ। ਸਾਰਿਆਂ ਤੋਂ ਵੱਡੀ ਪਵਿੱਤਰ ਪਾਕ ਪਵਿੱਤਰ ਸੇਵਾ ਹੈਗੀ ਪਾਣੀ ਦੀ। ਸੋ ਇਹਦੇ ਵਿੱਚ ਕੋਈ ਧਰਮ ਨਹੀਂ, ਕੋਈ ਜਾਤ ਪਾਤ ਨਹੀਂ। ਗੁਰੂ ਸਾਹਿਬਾਨਾਂ ਨੇ ਦੱਸਿਆਗਾ ਕਿ ਦੁਸ਼ਮਣ ਨੂੰ ਵੀ ਪਾਣੀ ਪਿਆਤਾ ਗਾ, ਕਿੱਡੇ ਵੱਡੇ ਦਲ ਸੀ ਗੁਰੂ ਜੀਆਂ ਦੇ। ਸੋ ਆਹ ਸੇਵਾ ਲਾਈ ਹੋਈ ਆ ਬਈਆਂ ਜੀ ਨੇ। ਸੋ ਤੁਸੀਂ ਆਹ ਲੁਧਿਆਣਾ ਵਰਗੇ ਸ਼ਹਿਰ 'ਚ ਗੁਰੂ ਦੀ ਗੋਲਕ ਵਿੱਚ ਤੁਸੀਂ ਸੇਵਾ ਵੀ ਕਰ ਸਕਦੇ ਹੋ ਜੇ ਕੁਝ ਪਾਣਾ ਗਾ।
ਲੁਧਿਆਣਾ ਵਰਗੇ ਸ਼ਹਿਰ ਦੇ ਵਿੱਚ
ਬਹੁਤ ਹੀ ਵਧੀਆ ਪੁੰਨ ਦਾ ਕੰਮ ਸਟਾਰਟ ਕੀਤਾ ਹੋਇਆ ਗਾ।
ਬਾਬਾ ਜੀ ਦੀ ਬਾਣੀ ਤੇ
ਸੋ ਆਹ ਬਾਬਾ ਜੀ ਨੂੰ ਸਤਿ ਸ਼੍ਰੀ ਅਕਾਲ ਬਾਬਾ ਜੀ।
ਤੇ ਇੱਧਰ ਸੇਵਾਦਾਰ
ਸੋ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਇੱਧਰ ਸਫਾਈ ਵੀ ਰੱਖੀ ਹੋਈ ਆ, ਸਰਫ ਦੇ ਵਿੱਚ ਗਿਲਾਸ ਧੋਤੇ ਜਾ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਫ੍ਰੀ ਪਾਣੀ, ਪੂਰਾ ਠੰਡਾ ਜਲ, ਉਹ ਵੀ ਸਫਾਈ ਦੇ ਨਾਲ।
ਉਹ ਤਾਂ ਬਾਬਾ ਜੀ ਦੀ ਬਣਾ ਰਹੇ, ਭਾਈ ਕਨਈਆ ਜੀ ਦੀ ਨਾਂ ਲੈ ਕੇ ਬਣਾ ਰਹੇ। ਅੱਛਾ ਜੀ, ਲਓ ਕੋਈ ਨੀ।
ਚਲੋ ਜੀ, ਬਾਈ ਨੇ ਵੀਡੀਓ ਬਣਾਉਣ ਤੋਂ ਮਨਾ।